ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਚੋਟੀਆ ਠੋਬਾ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਾਨਮੱਤਾ ਨਗਰ ਆ। ਬਾਘੇ ਪੁਰਾਣੇ ਤੋਂ 9 ਕਿਲੋਮੀਟਰ ਦੀ ਦੂਰੀ ਪੈਂਦੀ ਹੈ ਇਸ ਪਿੰਡ ਨੂੰ। ਨਵੇਂ ਚੰਦਾ ਤੋਂ ਇਸ ਪਿੰਡ ਨੂੰ ਪੈਂਦੀ ਹੈ 2.5-3 ਕਿਲੋਮੀਟਰ ਦੀ ਦੂਰੀ ਮਿੱਤਰੋ, ਤੇ 11 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਵਾ ਵੱਡਾ ਸ਼ਹਿਰ ਮੋਗਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਘਰੇਲੂ ਪਰਿਵਾਰ ਦੇ ਘਰੇ ਇੱਕ ਟੌਪ ਦਾ ਮੋਹਰਾ ਦਾ ਨਗੀਨਾ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ। ਕਹਿੰਦੇ ਹੁੰਦੇ ਵਿਰਲੇ ਜੇ ਘਰਾਂ ਦੇ ਵਿੱਚ ਪੈਦਾ ਹੋਣ ਵਾਲੀਆਂ ਚੀਜ਼ਾਂ, ਟਾਵੀਆਂ ਟੱਲੀਆਂ ਜੀਆਂ ਮੱਥੇ ਲੱਗਣ ਵਾਲੀਆਂ ਚੀਜ਼ਾਂ, ਉਹਨਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਚੰਗੇ ਜਾਨਵਰ ਸਾਂਭਣ ਦਾ ਬਾਈ ਨੂੰ ਸ਼ੌਂਕ ਆ ਮਿੱਤਰੋ, ਚੰਗੇ ਜਾਨਵਰਾਂ ਦਾ ਬਾਈ ਨੂੰ ਸ਼ੌਂਕ ਆ ਤੇ ਚੰਗੇ ਜਾਨਵਰਾਂ ਦੀ ਤਿਆਰੀ ਬਾਈ ਬਾਕਮਾਲ ਕਰਦਾ ਵਾ। ਆਓ ਕਰਦੇ ਆ ਗੱਲਾਂ ਬਾਤਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਕੇ ਦੇਣਾ ਤੁਹਾਨੂੰ, ਦੱਸਦੇ ਕੀ ਡਿਟੇਲ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੱਡੇ ਵੀਰੇ?
ਵਧੀਆ, ਠੀਕ ਠਾਕ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਸਾਰਾ ਵਧੀਆ, ਠੀਕ ਠਾਕ ਜੀ।
ਚਲੋ ਸ਼ੁਕਰ ਆ ਬਾਈ। ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਵੀਰੇ।
ਨਾਮ ਜਸਪ੍ਰੀਤ ਜੀ।
ਸਾਨੂੰ ਆਪ ਵੀਰੇ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ। ਜਸਦੀਪ ਵੀਰੇ, ਸ਼ੌਂਕ ਜਾਨਵਰਾਂ ਦਾ ਫਿਰ ਟੌਪ ਤੋਂ ਹੀ ਆ?
ਹਾਂਜੀ, ਟੌਪ ਤੋਂ ਹੀ ਆ, ਚੰਗੀਆਂ ਹੀ ਸਾਂਭੀਆਂ ਜੀ।
ਚੰਗੇ ਸਾਹਮਣੇ ਸ਼ੁਰੂ ਤੋਂ ਹੀ ਲੈ ਕੇ ਵੀ ਪ੍ਰੋਪਰ ਸੀਮਨ ਦੇ ਨਾਲ, ਪ੍ਰੋਪਰ ਰਿਕਾਰਡ ਦੇ ਨਾਲ ਕੱਟੀ ਤਿਆਰ ਕਰਨੀ।
ਹਾਂਜੀ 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 ਹਾਂ ਹਾਂਜੀ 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 ਹਾਂਜੀ
ਚੰਗੀ ਗੱਲ ਆ ਯਾਰ ਵੀਰੇ, ਘੋੜ ਵੀ ਸਾਂਭਣਾ, ਖੋਰ ਵੀ ਸਾਂਭਣਾ ਹਨਾ, ਤੇ ਫਿਰ ਘੋੜ ਸਾਂਭਿਆ ਚੰਗਾ ਬਾਈ ਹਨਾ। ਅੱਛਾ ਗੱਲ ਇਹ ਹੋਆ ਵੀਰੇ, ਹੁਣ ਵੀ ਤੇਰਾ ਘਰ ਰਹਿ ਗਿਆ, ਸੜਕੇ ਚੋਟੀਆਂ ਨੋਬਾਂ ਵਾਲੀ ਆ ਗਈ ਜਿਹੜੀ ਚੰਦ ਨਵੇਂ ਵਾਲੀ ਹਨਾ, ਚੰਦ ਪੁਰਾਣੇ ਵਾਲੀ, ਸੌਰੀ, ਇਹ ਚੰਦ ਪੁਰਾਣੇ ਵਾਲੀ ਸੜਕ ਆ ਜਿਹੜੀ ਆ।
ਹਾਂਜੀ ਹਾਂਜੀ। ਚੰਦ ਪੁਰਾਣੇ ਵਾਲੀ ਹੈ ਜੀ। ਹਾਂਜੀ ਹਾਂਜੀ, ਇਹ ਚੰਦ ਪੁਰਾਣੇ ਵਾਲੀ ਆ ਉਹ।
ਠੀਕ ਹੈ ਵੀਰੇ, ਠੀਕ ਹੈ। ਚੰਦ ਨਵਾਂ ਪਰਾਂ ਰਹਿ ਗਿਆ ਹਨਾ।
ਹਾਂਜੀ, ਉਹ ਪਰਾਂ ਰਹਿ ਗਿਆ।
ਹਾਂ ਠੀਕ ਹੈ ਬਾਈ। ਲੈ ਵੀ ਮਿੱਤਰੋ, ਚੰਦ ਪੁਰਾਣਾ ਨੇੜੇ ਆ ਬਿਲਕੁਲ 2.5-3 ਕਿਲੋਮੀਟਰ ਦੀ ਦੂਰੀ ਤੇ। ਅੱਛਾ ਗੱਲ ਇਹ ਹੋਆ ਸੱਜਣਾ ਵੀ ਜਿਹੜੀ ਮੈਂਹ ਆਪਾਂ ਵੇਚਣੀ ਆ, ਪਹਿਲਾਂ ਤਾਂ ਮੈਨੂੰ ਐਂ ਦੱਸ ਦੇ ਵੀ ਇਹਦਾ ਸੂਆ ਕਿੰਨਵਾਂ ਵਾ?
ਇਹ ਤੀਜੇ ਸੂਏ ਸੂੰਦੀ ਹੈ ਜੀ।
ਤੀਜੇ ਸੂਏ ਹੁਣ ਐਤਕੀ ਇਹਨੇ ਸੂਣਾ ਵਾ।
ਹਾਂਜੀ।
ਠੀਕ ਹੈ ਵੀਰੇ, ਤੇ ਇਹ ਕਿਹੜੇ ਸੀਮਨ ਦੀ ਆਪ ਆ ਬਾਈ?
ਇਹ ਆਪ ਜੀ 575 ਦੀ ਹੈ ਜੀ।
ਠੀਕ, PC 550।
ਹਾਂ, PC 575 ਦੀ।
ਠੀਕ ਹੈ ਵੀਰੇ, ਤੇ ਅੱਗੇ ਗੱਭਣ ਕਿਹੜੇ ਤੋਂ ਆ ਵੀਰੇ ਇਹ?
ਐਂਕਤੀ ਰੁਸਤਮ ਤੋਂ ਗੱਭਣ ਆ ਜੀ ਇਹ।
ਰੁਸਤਮ ਹਿੰਦ ਤੋਂ।
ਹਾਂਜੀ।
ਠੀਕ ਹੈ ਵੀਰੇ। ਅੱਛਾ ਕਿੰਨੀ ਤਰੀਕ ਨੂੰ ਜਿਹੜੇ ਕਾਗਜ਼ੀ ਦਿਨ ਇਹਦੇ ਪੂਰੇ ਹੁੰਦੇ ਆ?
6 ਤਰੀਕ ਨੂੰ ਪੂਰੇ ਆ ਜੀ ਦਿਨ ਜੀ।
6 ਤਰੀਕ ਨੂੰ ਦਿਨ ਪੂਰੇ, ਅੱਜ ਆਪਾਂ 30 ਨੂੰ ਮਨਾਉਣੇ ਪਏ, 6 ਦਿਨ ਬਾਕੀ ਆ ਹਜੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਮਗਰ ਪਹਿਲੇ ਸੂਏ ਦੁੱਧ ਕਿੰਨਾ ਚੋਇਆ ਸੀ ਤੇ ਦੂਜੇ ਸੂਏ ਕਿੰਨਾ ਚੋਇਆ?
ਪਹਿਲੇ ਸੂਏ 13 ਕਿਲੋ ਚੋਇਆ ਜੀ, ਦੂਜੇ ਸੂਏ 16 ਕਿਲੋ, ਯਾਨੀ ਕਿ 3 ਕਿਲੋ ਦਾ ਫਾਂਸਾ ਰੱਖਦੀ ਹੈ ਜੀ।
ਠੀਕ ਆ, ਠੀਕ ਆ। ਮਤਲਬ ਸਾਲ ਬਾਅਦ ਸੂਏ ਬਾਅਦ ਵੱਧ ਜਾਂਦੀ ਹੈ।
ਹਾਂਜੀ ਹਾਂਜੀ, ਵੱਧਦੀ ਹੈ ਜੀ।
ਐਤਕੀ ਤੇਰਾ ਦਿਲ ਕੀ ਵੀ ਮੰਨ ਲਾ ਕਹਿਣ ਤੋਂ ਭਾਵੇਂ 20 ਦੇ ਗੇੜਾਂ 'ਚ ਖੇਡੂਗੀ।
ਐਂਕਤੀ 19 ਤੋਂ ਪਲੱਸ ਕਰੂਗੀ ਜੀ। ਹਾਂਜੀ, ਖੇਡੂਗੀ ਜੀ, ਤਿਆਰੀ ਬਹੁਤ ਚੰਗੀ ਹੈ ਜੀ ਐਂਕਤੀ ਦਾ।
ਹੂੰ ਨਹੀਂ, ਬਹੁਤ ਸੋਹਣੀ ਤਿਆਰ ਆ, ਕੋਈ ਸ਼ੱਕ ਨਹੀਂ ਬਾਈ।
ਹਾਂਜੀ ਹਾਂਜੀ ਹਾਂਜੀ।
ਅੱਛਾ ਇਹਦਾ ਟੀਕਾ ਜਿਹੜਾ ਰੁਸਤਮ ਹਿੰਦ ਦਾ ਭਰਾਇਆ, ਉਹ ਸਟਰਾ ਸਾਂਭਿਆ ਹੋਇਆ ਆਪਣਾ?
ਨਹੀਂ, ਉਹ ਨਹੀਂ ਜੀ ਸਾਂਭਿਆ ਗਿਆ ਜੀ।
ਚਲੋ ਤਾਂ ਕੋਈ ਗੱਲ ਭਰਾਇਆ ਵਾ ਕੋਈ ਹੱਥ ਵੀ।
ਹਾਂ ਹਾਂਜੀ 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 ਹਾਂਜੀ।
ਠੀਕ ਆ। ਅੱਛਾ ਇਹ ਮਿਲ ਕਿੰਨਾ ਟਾਈਮ ਗਈ ਸੀ ਮੰਨ ਲਾ ਨਵੇਂ ਦੁੱਧ ਹੋਣ ਤੋਂ ਬਾਅਦ?
ਇਹ 8 ਮਹੀਨੇ ਮਿਲਦੀ ਹੈ ਜੀ।
8 ਮਹੀਨੇ ਦੁੱਧ ਇਹਨੇ ਪਿਆਇਆ ਤੈਨੂੰ, ਕਿੰਨਾ ਦੁੱਧ ਤੇ ਡਰਾਈ ਕੀਤੀ ਸੀ ਤੂੰ ਇਹਨੂੰ?
ਇਹ ਡਰਾਈ ਕੀਤੀ ਸੀ ਉਦੋਂ 7-8 ਕਿਲੋ ਦੁੱਧ ਸੀਗਾ ਜੀ।
ਵੀ ਮੰਨ ਲਾ ਪੀਕ ਲੈਵਲ ਇਹਦੇ ਜਿਹੜਾ ਮੰਨ ਲਾ ਜਿਵੇਂ ਆਪਾਂ ਕਹਿੰਦੇ 10 ਕਿਲੋ ਦੀ 12 ਦੀ ਐਵਰੇਜ ਰੱਖੀ ਆ ਗੱਭਣ ਹੋਣ ਤੋਂ ਬਾਅਦ।
ਹਾਂਜੀ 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 ਹਾਂਜੀ, ਰੱਖੀ ਹੈ ਜੀ।
ਕੀ ਠੀਕ ਹੈ ਬਾਈ, ਇਹ ਚੀਜ਼ ਜ਼ਰੂਰੀ ਮੈਂ ਪੁੱਛਦਾ ਹੁਣ।
ਹਾਂਜੀ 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 ਹਾਂਜੀ।
ਠੀਕ ਹੈ ਬਾਈ। ਅੱਛਾ ਇਹਦਾ ਅੱਜ ਤੂੰ ਵੇਚਣੀ ਲਾਈ ਹੈ ਵੀਰੇ, ਰੇਟ ਫਿਰ ਕੀ ਤੈਅ ਕਰੇਗਾ ਬਾਈ?
ਮੁੱਲ ਜੀ ਵੀਡੀਓ 'ਚ ਕਰ ਦਿਆਂਗੇ, ਫੋਨ ਤੇ ਕਰ ਦਿਆਂਗੇ ਜੀ।
ਫੋਨ ਤੇ ਕਰ ਦੇਗਾ? ਜੇ ਮੈਂ ਤੈਨੂੰ ਦੱਸ ਦਿੰਦੇ ਤਾਂ ਕੰਮ ਨਿਬੇੜਦੇ, ਫਿਰ ਵੇਖੀ ਜਾਊ, ਜਿਹਨੇ ਲੈਣੀ ਉਹ ਫੋਨ ਲਾ ਦੂ ਤੈਨੂੰ।
ਹਾਂਜੀ ਹਾਂਜੀ। ਮੁੱਲ 2.10 ਕਰ ਦਿਆਂਗੇ ਜੀ।
ਯਾਰ ਠੀਕ ਆ ਯਾਰ, ਚੀਜ਼ ਆ ਜੋ ਸਾਂਭਿਆ ਵਾ ਬਈ, ਇਹਦੇ ਵਿੱਚ ਮੁੱਲ ਕਰਨ ਦਾ ਘਰ ਲੋਕੀ ਢਾਈ ਢਾਈ ਤਿੰਨ ਤਿੰਨ ਮੰਗੇ ਜਾਂਦੇ, ਇੱਥੇ 5-5 ਲੱਖ ਵਾਲੀਆਂ ਵਿਕ ਜਾਂਦੀਆਂ, ਆਪਣੀ ਕੀ ਆ।
ਹਾਂਜੀ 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 ਹਾਂਜੀ।
ਵੀਰੇ ਕੱਢੀ ਬਾਹਰੋਂ ਤੋਰੀ ਮਾੜਾ ਜਿਹਾ, ਹੁਣ ਗੇੜਾ ਕਢਾ ਦੇ ਮਾੜਾ ਜਿਹਾ, ਹੁਣ ਮੈਨੂੰ ਕਰਾਉਂਦੇ ਤਸੱਲੀ ਤਾਂ ਉਹ ਕਰਾਤੀ ਆ। ਲੈ ਵੀ ਮਿੱਤਰੋ, ਸਿੰਗਾਂ ਵਾਲੀ ਬਿਊਟੀ ਤੋਂ ਲੈ ਕੇ ਹਰ ਪੱਖ ਤੋਂ ਕੋਕੇ ਜੜਨ ਵਾਲੀ ਚੀਜ਼ ਆ ਮਿੱਤਰੋ। ਲੇਵੇ ਵਾਲੇ ਪੱਖ ਤੋਂ ਬੜੀ ਮਜ਼ਬੂਤ ਆ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਆ। ਜੇ ਬਾਡੀ ਬਣਤਰ ਤੇ ਜਾਂਦੇ ਆ ਨਾ ਤੇ ਕਰਮ ਵਾਲੀ ਐਨ ਪੂਰੀ ਪੱਧਰੀ ਸਮੱਧਰੀ ਮੈਂਹ ਪਈ ਆ। ਕਹਿੰਦੇ ਹੁੰਦੇ ਨਾ ਪਿੰਡ ਦੇ ਵਿੱਚ ਇੱਕ ਮੈਂਹ, ਮੇਰਾ ਬਾਈ ਬਣ ਕੇ ਨੂੰ ਬੋਲ ਲਈ ਕਿਤੇ ਨਜ਼ਰ ਨੂੰ। ਲੇਵੇ ਲੂਵੇ ਵਾਲੇ ਪੱਖ ਤੋਂ ਜਦੋਂ ਤੁਰਦੀ ਆ, ਭਲਵਾਨਾਂ ਵਾਲਾ ਭੁਲੇਖਾ ਪੈਂਦਾ ਕਰਮ ਵਾਲੀ ਨੂੰ। ਜਿਵੇਂ ਚੰਗਾ ਪਹਿਲਵਾਨ ਮੈਦਾਨ ਦੇ ਵਿੱਚ ਤੁਰਦਾ ਹੁੰਦਾ ਨਾ, ਉਵੇਂ ਪੱਟਾਂ ਨੂੰ ਤੇਲ ਲਾਇਆ ਹੋਇਆ ਇਹਦੇ ਨੂੰ ਮਿੱਤਰੋ। ਇਹਦੀ ਬਿਊਟੀ ਬੜੀ ਕਮਾਲ ਆ। ਇਹਦੇ ਸਿੰਗਾਂ ਵਾਲੇ ਪੱਖ ਨੂੰ ਜਾਂਦੇ ਆ ਤਾਂ ਫੋਟੋਆਂ ਖੜਾਉਣ ਵਾਲੀ ਮੈਂਹ ਆ। ਜਿਵੇਂ ਮੇਲੇ ਦੇ ਵਿੱਚ ਚਲੀ ਜਾਵੇ ਇਹੋ ਜਿਹੀ ਮੈਂਹ ਮੰਡੀ ਦੇ ਵਿੱਚ ਚਲੀ ਜਾਵੇ ਨਾ ਤੇ ਲੋਕ ਫੋਟੋਆਂ ਕਰਾਉਣ ਵਾਲੇ ਨਾਲ ਆਉਂਦੇ ਆ। ਇਹ ਕਰਮਾਂ ਵਾਲੀ ਉਹ ਤਸਵੀਰ ਦਿੱਤੀ ਹੋਈ ਆ ਪ੍ਰਮਾਤਮਾ ਨੇ, ਇਹਨੂੰ ਹੁਸਨ ਬੜਾ ਕਮਾਲ ਦਿੱਤਾ ਹੋਇਆ ਪ੍ਰਮਾਤਮਾ ਨੇ। ਜੋ ਮਿੱਤਰੋ ਤੁਰਨ ਵਾਲਾ ਸਟਾਈਲ ਇਹਦਾ ਬੜਾ ਕਮਾਲ ਸੀ। ਹੁਣ ਇਹਦੀ ਖੜਨੀ ਵਾਲੇ ਪੱਖ ਨੂੰ ਆ ਜਾਓ, ਜਿਵੇਂ ਮੇਲਿਆਂ ਦੇ ਵਿੱਚ ਜਿਵੇਂ ਦਾਣਿਆਂ ਵਾਲੀਆਂ ਫੀਡਾਂ ਵਾਲੀਆਂ ਬੋਰੀਆਂ ਦੇ ਉੱਤੇ ਫੋਟੋਆਂ ਲੱਗੀਆਂ ਹੁੰਦੀਆਂ ਨਾ ਮਈਆਂ ਦੀਆਂ, ਉਹਨਾਂ ਮਈਆਂ ਦੇ ਵਿੱਚੋਂ ਇਹ ਮੈਂਹ ਇੱਕ ਆ। ਐਤਕੀ 19-20 ਕਿਲੋ ਦੁੱਧ ਕੰਡੇ ਦੇ ਉੱਤੇ ਟੌਰਾਂ ਨਾਲ ਤੋਲ ਦੂਗੀ, ਕਿਉਂਕਿ ਇਹਨੇ ਪਹਿਲੇ ਸੂਏ 13 ਕਿਲੋ ਦੁੱਧ, ਦੂਜੇ ਸੂਏ 16 ਕਿਲੋ ਦੁੱਧ ਕੰਡੇ ਦੇ ਉੱਤੇ ਧਰਿਆ ਹੋਇਆ। ਤੇ ਬਰੀਕੀ ਬੜੀ ਕਮਾਲ ਆ, ਅਡਰ ਦੀ ਕੁਆਲਿਟੀ ਬਿਹਤਰੀਨ ਤੇ ਪੂਰੀ ਖਾਸ ਆ। ਮੋਹਰਾ ਵਾਲੇ ਪੱਖ ਤੋਂ ਮੈਂ ਕਰ ਦਿੱਤੀ ਇਹ ਪਾਸ ਆ ਮਿੱਤਰੋ। ਅੱਗੇ ਤੁਹਾਨੂੰ ਹੁਣ ਇਹਦੇ ਤੋਂ ਕੀ ਦੁੱਧ ਲੈਣਾ ਉਹ ਤੁਸੀਂ ਆਸ ਰੱਖਣੀ ਆ, ਤੁਹਾਡੀ ਸੇਵਾ ਤੇ ਡਿਪੈਂਡ ਹੋਣਾ ਵਾ, ਕਿਉਂਕਿ ਦੁੱਧ ਖੁਰਲੀ ਤੇ ਹੁੰਦਾ ਮਿੱਤਰੋ। ਇਹ ਨਹੀਂ ਹੁੰਦਾ ਵੀ ਚੰਗੀ ਮੈਂਹ ਲੈ ਲਈ ਤਾਂ ਉਹਨੇ ਆਟੋਮੈਟਿਕ ਹੀ ਦੁੱਧ ਕੱਢੇ ਜਾਣਾ, ਕਿਉਂਕਿ ਉਹਨੂੰ ਦਾਣਾ ਪਾਉਣਾ ਪੈਂਦਾ, ਉਹਦਾ ਟੈਂਪਰੇਚਰ ਹਾਈ ਲੋ ਵੇਖਣਾ ਪੈਂਦਾ, ਉਹਨੂੰ ਹਰ ਵੇਲੇ ਹੱਥ ਪੱਲਾ ਮਾਰਨਾ ਪੈਂਦਾ, ਉਹਦੀ ਤਿਆਰੀ ਵੇਖਣੀ ਪੈਂਦੀ ਆ, ਬੜੀ ਕਮਾਲ ਆ। ਲੈ ਵੀ ਮਿੱਤਰੋ, ਇਸੇ ਤਰ੍ਹਾਂ ਹੀ ਮੈਂਹ ਬਾਕਮਾਲ ਤੁਹਾਨੂੰ ਵਿਖਾ ਦਿੱਤੀ ਆ ਪਿੰਡ ਚੋਟੀਆਂ ਠੋਬਾ ਦੇ ਵਿੱਚੋਂ, ਜ਼ਿਲ੍ਹੇ ਮੋਗੇ ਦੇ ਪਿੰਡ ਦੇ ਵਿੱਚੋਂ। ਲੈ ਵੀ ਹੁਣ ਥਣ ਦਾ ਸਾਈਜ਼, ਥਣ ਦੀ ਦੂਰੀ, ਥਣਾਂ ਦੀ ਮਜ਼ਬੂਤੀ, ਹਰ ਪੱਖ ਤੋਂ ਬਾਕਮਾਲ ਮੈਂਹ ਆ, ਲੇਵੇ ਵਾਲੇ ਪੱਖ ਤੋਂ ਬਾਕਮਾਲ ਮੈਂਹ ਆ। ਜਿਹੜੇ ਭਰਾ ਨੂੰ ਲੇਵਾ ਦੀ ਅਡਰ ਦੀ ਕੁਆਲਿਟੀ ਧੁੰਨੀ ਵਾਲੇ ਪਾਸੇ ਤੋਂ ਲੈ ਕੇ ਤਾਂ ਨੂੰ ਜਦੋਂ ਸੂਲ ਵਾਲੇ ਪਾਸੇ ਨੂੰ ਤੁਸੀਂ ਨਿਗਾਹ ਮਾਰਦੇ ਆ ਤੇ ਹਰ ਪਾਸੇ ਤੋਂ ਇੱਕੋ ਜਿਹੀ ਚੌੜੀ ਪੱਟੀ ਪਈ ਆ ਕਰਮ ਵਾਲੀ ਨੇ। ਇਹ ਚੀਜ਼ਾਂ ਹੁੰਦੀਆਂ ਮਿੱਤਰੋ ਚੰਗੀਆਂ ਮਈਆਂ ਦੇ ਵਿੱਚ। ਹੁਣ ਇਹ ਨਾ ਕਿਤੇ ਕਮੈਂਟਾਂ ਦੇ ਵਿੱਚ ਕਹਿ ਦਿਓ ਵੀ ਯਾਰ ਇੰਨੇ ਦੀ ਤਾਂ ਅਸੀਂ ਟਰਾਲੀ ਟਰੈਕਟਰ ਲੈ ਲੈਣਾ ਸੀ, ਟਰੈਕਟਰ ਨੇ ਤਾਂ ਪਤੰਦਰੋਂ ਤੇਲ ਖਾਣਾ, ਇਹਨੇ ਰੋਜ਼ ਦਾ 500-700 ਬਚਾ ਕੇ ਦੇਣਾ। ਇਹ ਮੱਝ ਮੱਝ ਆ ਜਿਹੜੀ ਦਿਖਾਈ ਤੁਹਾਨੂੰ ਅੱਜ ਆ, ਦੁੱਧ ਪੀਣਾ ਤੁਸੀਂ ਰੱਜ ਰੱਜ ਆ, ਸਾਰਾ ਕੁਝ ਕਹਿ ਦਿੱਤਾ ਮੈਂ ਵੱਜ ਵੱਜ ਆ। ਧੰਨਵਾਦ। ਲੈ ਵੀਰੇ ਨੰਬਰ ਨੋਟ ਕਰਾ ਦੀ ਇੱਕ ਵਾਰੀ
ਨੰਬਰ ਜੀ 7889979031, 7889979031।
ਗਿਆ ਇੱਕ ਵਾਰੀ ਹੋਰ। ਲੈ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਇਹ ਜਾਣਕਾਰੀ ਲੈ ਕੇ ਦੇਣੀ ਸੀ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।